ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਆਥਣ ਦਾ ਸਵਾ ਚਾਰ ਦਾ। ਤਰੀਕ ਅੱਜ ਹੈਗੀ ਆ ਪੱਚੀ ਨਵੰਬਰ, ਦਿਨ ਮੰਗਲਵਾਰ। ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਮੈਂ ਲੱਗੀ ਹਾਂ ਜੀ ਹੁਣ ਆਥਣ ਦੇ ਕੰਮ ਧੰਦੇ ਕਰਨ। ਅੱਜ ਮੈਂ ਥੋੜ੍ਹੀ ਜਿਹੀ ਲੇਟ ਹੋ ਗਈ ਕਿਉਂਕਿ ਅਸੀਂ ਕਿਤੇ ਗਏ ਹੋਏ ਸੀ, ਥੋੜ੍ਹਾ ਜਿਹਾ ਕੰਮ ਸੀਗਾ, ਉਹਦਾ ਕਰਕੇ ਜਾਣਾ ਪਿਆ ਸੀਗਾ। ਤੇ ਹੁਣ ਮੈਂ ਕੰਮ ਧੰਦੇ ਕਰਨ ਲੱਗੀ ਆਂਗੀ। ਤੇ ਅੱਜ ਆਪਾਂ ਰੋਟੀ ਨਹੀਂ ਬਣਾਉਣੀ ਹੈਗੀ ਆਥਣ ਦੀ, ਅੱਜ ਬਣਾਉਣੇ ਨੇ ਚੌਲ। ਅੱਜ ਮੇਰੀ ਵੀ ਥੋੜ੍ਹੀ ਸਿਹਤ ਠੀਕ ਨਹੀਂ ਸੀਗਾ ਤੇ ਇਹਦੇ ਡੈਡੀ ਕਹਿੰਦੇ ਵੀ ਚੌਲ ਬਣਾ ਲਾ, ਨਾਲੇ ਹਲਕਾ ਜਿਹਾ ਖਾਣਾ ਹੋ ਜੂ, ਸਬਜ਼ੀਆਂ ਸੁਬਜ਼ੀਆਂ ਪਾ ਕੇ ਬਣਾਵਾਂਗੇ, ਦਹੀਂ ਹੈਗੀ ਆ ਨਾਲ ਦਹੀਂ ਖਾ ਲਾਂਗੇ। ਤੇ ਬਾਕੀ ਵਿੱਚ ਜਿਵੇਂ ਪਿਆਜ਼ ਟਮਾਟਰ ਉਹਦਾ ਤੜਕਾ ਜ਼ਰੂਰ ਲਾਵਾਂਗੇ। ਤੇ ਬਾਕੀ ਮੰਮੀ ਨੂੰ ਕਿਨੂਆ ਬਣਾ ਕੇ ਦੇਣਾ ਗਾ ਕਿਉਂਕਿ ਉਹਨਾਂ ਨੂੰ ਅੱਜ ਮੈਂ ਸਵੇਰੇ ਰੋਟੀ ਦੇਤੀ ਸੀ। ਅੱਗੇ ਮੈਂ ਉਹਨਾਂ ਨੂੰ ਸ਼ਾਮ ਨੂੰ ਰੋਟੀ ਦਿੰਦੀ ਹੁੰਦੀ ਹਾਂ, ਸਵੇਰੇ ਕਿਨੂਆ ਬਣਾ ਕੇ ਦਿੰਦੀ ਹੁੰਦੀ ਹਾਂ। ਤੇ ਅੱਜ ਮੈਂ ਜਾਣੀ ਕਿ ਸਵੇਰੇ ਨਾ ਕਿਨੂਆ ਖਤਮ ਸੀ, ਫਿਰ ਉਹਨਾਂ ਨੂੰ ਸਵੇਰੇ ਰੋਟੀ ਬਣਾਤੀ ਸੀਗੀ। ਤੇ ਚਲੋ ਜੀ ਹੁਣ ਕੰਮ ਧੰਦੇ ਲੱਗਦੇ ਆ ਤੇ ਵੀਡੀਓ ਤੇ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ ਜੀ। ਆਪਾਂ ਚੱਲੇ ਹੁਣ ਰਸੋਈ ਦੇ ਵਿੱਚ ਤੇ ਇੱਧਰ ਅਰਮਾਨ ਦੇ ਡੈਡੀ ਨੇ ਸਾਗ ਲਿਆ ਕੇ ਰੱਖਤਾ, ਹਲੇ ਆਪਾਂ ਸਾਗ ਸਾਫ਼ ਕਰਨਾਗਾ। ਤੇ ਇੱਧਰ ਆਪਣੀ ਰਸੋਈ ਵੈਸੇ ਸਾਫ਼ ਸੁਥਰੀ ਆ। ਆਹ ਦੁੱਧ ਗਰਮ ਕੀਤਾ ਹੋਇਆ, ਇਹ ਸੁੱਚ ਖੋਲਣੀ ਆ ਦੁੱਧ ਦੀ, ਦੁੱਧ ਜਮਾਉਣਾਗਾ। ਤੇ ਇੱਕ ਨਾ ਅੱਜ ਇਹਨਾਂ ਨੇ ਲਿਆਂਦਾ ਪਤੀਲਾ, ਆਹ ਵਾਲਾ ਪਤੀਲਾ ਦੁੱਧ ਗਰਮ ਕਰਨ ਵਾਸਤੇ ਸਟੀਲ ਦਾ ਮੰਗਾਇਆਗਾ, ਕਿਉਂਕਿ ਜਿਹੜਾ ਆਪਣਾ ਪੁਰਾਣਾ ਪਤੀਲਾ ਸੀਗਾ ਨਾ ਉਹ ਬਹੁਤ ਟਾਈਮ ਪੁਰਾਣਾ ਸੀਗਾ ਤੇ ਉਹ ਨਾ ਬਿਲਕੁਲ ਥੱਲਾ ਘਸ ਗਿਆ ਸੀ, ਉਹਦੇ ਵਿੱਚ ਦੁੱਧ ਥੱਲੇ ਲੱਗ ਜਾਂਦਾ ਸੀ, ਜਿਹਦਾ ਕਰਕੇ ਨਾ ਫਿਰ ਜਦੋਂ ਚਾਹ ਬਣਾਉਂਦੇ ਸੀ ਚਾਹ ਚੋਂ ਵੀ ਹਮਕ ਆਉਂਦੀ ਸੀ। ਫਿਰ ਅਰਮਾਨ ਦੇ ਡੈਡੀ ਕਹਿੰਦੇ ਸੀ ਮੈਂ ਨਹੀਂ ਪੀਣੀ, ਇਹ ਚੋਂ ਹਮਕ ਆਉਂਦੀ ਆ ਦੁੱਧ ਚੋਂ। ਫਿਰ ਤਾਂ ਕਰਕੇ ਪਤਾ ਨਹੀਂ ਕਹਿੰਦੇ ਚਾਰ ਸੌ ਖਨੇ ਪੰਜ ਸੌ ਦਾ ਕਹਿੰਦੇ ਸੀ, ਇਹ ਤਿੰਨ ਲੀਟਰ ਦਾ ਲਿਆਂਦਾ ਇਹਨਾਂ ਨੇ, ਤਿੰਨ ਕਿੱਲੋ ਦਾ। ਤੇ ਇੱਕ ਇਹ ਲਿਆਂਦਾ, ਇੱਕ ਆਹ ਚਾਹ ਵਾਲਾ ਪਤੀਲਾ ਲਿਆਂਦਾ। ਤੇ ਚਾਹ ਵਾਲਾ ਪਤੀਲਾ ਵੀ ਜਿਹੜਾ ਆਪਣਾ ਬਹੁਤ ਪੁਰਾਣਾ ਹੋ ਗਿਆ ਸੀ, ਉਹ ਵੀ ਥੱਲਾ ਵੀ ਘਸ ਗਿਆ ਸੀ ਉਹਦਾ ਵੀ, ਤੇ ਉਹ ਮੈਂ ਉੱਪਰ ਰੱਖ ਤੇ ਇਹ ਇਹਨਾਂ ਨੇ ਪਿੱਤਲ ਦਾ ਲਿਆਂਦਾ ਚਾਹ ਵਾਲਾ ਪਤੀਲਾ। ਤੇ ਜਿਹੜਾ ਦੁੱਧ ਵਾਲਾ ਹਨਾ ਪਿੱਤਲ ਦਾ ਬਹੁਤ ਮਹਿੰਗਾ ਆਉਂਦਾ ਸੀ, ਫਿਰ ਤਾਂ ਕਰਕੇ ਸਟੀਲ ਦਾ ਲਿਆਏ, ਪਰ ਚੱਕਣ ਦੇ ਵਿੱਚ ਬਹੁਤ ਭਾਰੀ ਆ ਇਹ। ਤੇ ਇਹ ਵਾਲਾ ਪਤੀਲਾ ਲਿਆਂਦਾ। ਬਸ ਇਹ ਦੋ ਚੀਜ਼ਾਂ ਲਿਆਂਦੀਆਂ। ਤੇ ਇੱਕ ਇਹ ਮਧਾਣੀ ਵਟਾ ਕੇ ਲੈ ਕੇ ਆਏ ਨੇ, ਤੇ ਮਧਾਣੀ ਪਤਾ ਨਹੀਂ ਕਿੱਥੇ ਰੱਖ ਗਏ, ਸ਼ਾਇਦ ਕਮਰੇ 'ਚ ਰੱਖ ਗਏ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਕਿਉਂਕਿ ਆਪਣੀ ਪੁਰਾਣੀ ਮਧਾਣੀ ਨਾ ਜਿਹੜੀ ਖਰਾਬ ਹੋ ਗਈ ਸੀ, ਠੀਕ ਵੀ ਕਰਾਈ ਸੀ, ਫੇਰ ਨਹੀਂ ਉਹ ਠੀਕ ਹੋਈ, ਕਿਉਂਕਿ ਹੁਣ ਸੁੱਚ ਖੋਲਣੀ ਆ ਹਨਾ, ਦੁੱਧ ਵੱਧ ਹੋਇਆ ਕਰੂਗਾ। ਤੇ ਛੋਟੀ ਮਧਾਣੀ ਜਿਹੜੀ ਆਪਣੀ ਜਿਹੜੀ ਆ ਗੜਬੇ ਵਾਲੀ ਆ, ਉਹ ਤਾਂ ਘੱਟ ਦੁੱਧ ਰਿੜਕਦੀ ਆ ਹਨਾ, ਉਹ ਆਪਾਂ ਆਮ ਜਿਵੇਂ ਘਰ ਵਾਸਤੇ ਦੁੱਧ ਰਿੜਕਦੇ ਆ ਉਹਦੇ ਵਾਸਤੇ ਹੈਗੀ।
ਤੇ ਜਿਹੜੀ ਵੱਡੀ ਮਧਾਣੀ ਆ, ਉਹ ਵਿੱਚ ਪੈਸੇ ਪਾ ਕੇ ਇਹ ਬਟਾ ਕੇ ਲੈ ਕੇ ਆਏ ਨੇ। ਬਸ ਆਹ ਦੋ, ਇਹ ਦੋ ਪਤੀਲੇ ਲੈ ਕੇ ਆਂਦੇ ਆ। ਬਾਕੀ ਸਬਜ਼ੀਆਂ ਸੁਬਜ਼ੀਆਂ ਲੈ ਕੇ ਆਏ ਨੇ, ਅਦਰਕ ਵਗੈਰਾ ਲੈ ਕੇ ਆਏ ਨੇ। ਤੇ ਚਲੋ ਜੀ, ਹੁਣ ਮੈਂ ਫਟਾਫਟ ਜਿਹੜੀ ਸਵੇਰ ਵਾਸਤੇ ਤਿਆਰੀ ਆ ਉਹ ਕਰਕੇ ਰੱਖਦੀ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੀ ਆ। ਲਓ ਜੀ, ਮੈਂ ਲੱਗੀ ਹੁਣ ਸਾਗ ਧੋਣ, ਨਾਲੇ ਅਦਰਕ ਵਗੈਰਾ ਧੋਣ। ਤੇ ਲਸਣ ਮੇਰੀ ਹਨਾ ਛਿੱਲ ਕੇ ਜਿਹੜੀ ਡੱਬੇ 'ਚ ਪਾ ਕੇ ਧਰੀ ਹੋਈ ਆ, ਤੇ ਮੈਂ ਇਦਾਂ ਹੀ ਕਰਦੀ ਹੁੰਨੀ ਆ ਵਿੱਚ ਦੀ ਜ਼ਰੂਰ। ਜਦੋਂ ਮੰਮੀ ਬਿਮਾਰ ਹੋਈ ਸੀ ਨਾ, ਉਦੋਂ ਮੇਰਾ ਕੰਮ ਦਾ ਸਿਸਟਮ ਬਹੁਤ ਵਿਗੜ ਜੇ ਗਿਆ ਸੀ, ਕਿਉਂਕਿ ਇੱਕ ਟੈਨਸ਼ਨ ਬਹੁਤ ਰਹਿੰਦੀ ਸੀ। ਤੇ ਜਦੋਂ ਨਵੀਂ ਨਵੀਂ ਸੱਟ ਜੀ ਲੱਗਦੀ ਹੁੰਦੀ ਹੈ ਨਾ, ਉਦੋਂ ਫਿਰ ਹਨਾ ਸਮਝਣ ਦਾ ਵੀ ਨਹੀਂ ਟਾਈਮ ਮਿਲਦਾ ਤੇ ਸੰਭਲਣ ਦਾ ਵੀ ਹਨਾ। ਤੇ ਇਹਦੇ ਨਾਲ ਕੰਮ ਬਹੁਤ ਛੇਤੀ ਨਿਬੜ ਜਾਂਦਾ। ਜਦੋਂ ਵਿਹਲੀ ਹੁੰਦੀ ਆ ਨਾ ਮੈਂ, ਉਦੋਂ ਬੈਠੀ ਲਸਣ ਛਿੱਲ ਲੈਂਦੀ ਆ। ਫਿਰ ਜਿਵੇਂ ਦਾਲ ਵਗੈਰਾ ਬਣਾਉਣੀ ਆ, ਜਿਵੇਂ ਹੁਣ ਸਾਗ ਬਣਾਉਣਾ, ਹੁਣ ਮੈਨੂੰ ਲਸਣ ਛਿੱਲਣ ਦੀ ਲੋੜ ਨਹੀਂ, ਕਿਉਂਕਿ ਲਸਣ ਛਿੱਲ ਕੇ ਮੈਂ ਰੱਖੀ ਹੋਈ ਆ। ਤੇ ਜਿਹੜੀ ਹੋਰ ਤਿਆਰੀ ਆ ਉਹ ਵੀ ਹੁਣ ਮੈਂ ਕਰ ਦਿੰਨੀ ਆ ਫਟਾਫਟ।
ਹਾਂਜੀ, ਤੇ ਹੁਣ ਮੈਂ ਇੱਥੇ ਆ ਗਈ ਜੀ ਬਾਹਰ। ਮੈਂ ਹੁਣ ਤੋੜ ਰਹੀ ਹਾਂ ਪਾਲਕ, ਕਿਉਂਕਿ ਹਨਾ ਸਵੇਰੇ ਸਾਜਰੇ ਸਾਗ ਧਰੂੰਗੀ ਤੇ ਉਹਦੇ ਵਾਸਤੇ ਜਿਹੜੀ ਤਿਆਰੀ ਆ, ਜਿਵੇਂ ਪਾਲਕ ਹੋ ਗਈ, ਮੇਥੀ ਹੋ ਗਈ, ਬਾਥੂ ਹੋ ਗਿਆ, ਤੇ ਮੈਂ ਹੁਣੀ ਤੋੜ ਕੇ ਇਹਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਦੂੰਗੀ। ਤੇ ਲਸਣ ਵਗੈਰਾ ਆਪਣੀ ਹਨਾ ਛਿੱਲੀ ਪਈ ਆ ਤੇ ਬਸ ਅਦਰਕ ਕੱਟਣ ਵਾਲਾ ਰਹਿੰਦਾ ਗਾ, ਕਿਉਂਕਿ ਇਹੀ ਉਹ ਚੀਜ਼ਾਂ ਹਨਾ ਜਿਹਤੇ ਸਾਗ ਬਣਾਉਣ ਨੂੰ ਟਾਈਮ ਲੱਗ ਜਾਂਦਾ, ਪਰ ਜੇ ਆਪਾਂ ਤਿਆਰੀ ਪਹਿਲਾਂ ਕਰਕੇ ਰੱਖ ਲਈਏ ਫਿਰ ਸਾਗ ਧਰਨ ਨੂੰ ਇੰਨਾ ਟਾਈਮ ਨਹੀਂ ਲੱਗਦਾ। ਬਾਕੀ ਤੁਹਾਨੂੰ ਹਨਾ ਮੇਰੀ ਮਜਬੂਰੀ ਪਤਾ ਹੀ ਆ ਵੀ ਵੈਸੇ ਤਾਂ ਅਸੀਂ ਜਿੱਦਣੇ ਸਾਗ ਧਰਨਾ ਹੁੰਦਾ ਸੀ ਉਦਣ ਹੀ ਇਹਦੀ ਸਵੇਰੇ ਤਿਆਰੀ ਕਰਦੇ ਹੁੰਦੇ ਸੀ, ਪਰ ਹੁਣ ਮੰਮੀ ਢਿੱਲੇ ਹੋਣ ਕਰਕੇ ਹਨਾ ਪਤਾ ਨਹੀਂ ਹੁੰਦਾ ਕਦ ਮੈਨੂੰ, ਜਿਹੜੇ ਆ ਨਾਲ ਬੈਠੇ ਹਨਾ ਇਹ ਮੰਮੀ ਦੀ ਟੇਕ ਕੇਅਰ ਕਰਨ ਵਾਸਤੇ ਰੱਖੇ ਹੋਏ ਨੇ। ਕਈ ਵਾਰੀ ਤਾਂ ਮਤਲਬ ਇਹ ਇਕੱਲੇ ਸਾਂਭ ਲੈਂਦੇ ਆ, ਕਈ ਵਾਰੀ ਮੈਨੂੰ ਨਾਲ ਲੱਗਣਾ ਪੈਂਦਾ। ਸੋ ਤਾਂ ਕਰਕੇ ਫਿਰ ਮੈਨੂੰ ਇਹ ਹੁੰਦਾ ਵੀ ਹਨਾ ਜਦੋਂ ਵੀ ਵਿੱਚ ਦੀ ਟਾਈਮ ਮਿਲਦਾ ਫਟਾਫਟ ਜਿਹੜਾ ਮੇਰਾ ਕੰਮ ਹੈ ਵੀ ਮੈਂ ਉਹ ਨਾਲ ਦੀ ਨਾਲ ਨਿਬੇੜਦੀ ਚੱਲਾਂ। ਤੇ ਤਾਂ ਕਰਕੇ ਫਿਰ ਮੈਂ ਕਿਹਾ ਚਲੋ ਟਾਈਮ ਹਲੇ ਪਿਆ, ਆਥਣ ਦੀ ਹਲੇ ਰੋਟੀ ਪਾਣੀ ਦਾ ਵੀ ਟਾਈਮ ਪਿਆ ਸੀਗਾ, ਤੇ ਮੈਂ ਕਿਹਾ ਵੀ ਚਲੋ ਫਟਾਫਟ ਪਹਿਲਾਂ ਜਿਹੜਾ ਵੀ ਜਿਹੜੀ ਤਿਆਰੀ ਆ ਉਹ ਕਰਕੇ ਰੱਖਦਾ, ਕਿਉਂਕਿ ਨਾ ਫਿਰ ਆਪਾਂ ਦੂਜੇ ਪਾਸਿਓਂ ਗੇਟ ਵੀ ਬੰਦ ਕਰ ਦਿੰਦੇ ਹੁੰਦੇ ਹਾਂ ਹਨਾ ਟਾਈਮ ਸਿਰ। ਤੇ ਫਿਰ ਤਾਂ ਕਰਕੇ ਮੈਂ ਕਿਹਾ ਚਲੋ ਬਾੜੀ ਦੇ ਵਿੱਚੋਂ ਵੀ ਜਾ ਕੇ ਜਿਹੜਾ ਸਮਾਨ ਤੋੜਨਾ ਉਹ ਵੀ ਤੋੜ ਲਿਆਵਾਂ। ਹੁਣ ਅਸੀਂ ਆ ਗਏ ਸੀ ਬਾਹਰ ਤੇ ਮੈਂ ਇੱਥੇ ਪਾਲਕ ਤੋੜ ਰਹੀ ਸੀ, ਥੋੜ੍ਹੀ ਜਿਹੀ ਪਾਲਕ ਅੰਦਰੋਂ ਤੋੜੀ ਆ, ਕੁਛ ਬਾਹਰੋਂ ਤੋੜੀ ਆ। ਤੇ ਐਤਕੀ ਨਾ ਪਤਾ ਨਹੀਂ ਕੀ ਗੱਲ ਆ ਜੀ, ਪਾਲਕ ਪੂਰੀ ਉੱਠੀ ਜੇ ਨਹੀਂ ਹੈਗੀ। ਆਹ ਪਾਲਕ ਨੂੰ ਵੀ ਬੀਜੀ ਹੋਈ ਤੁਸੀਂ ਐ ਮੰਨ ਲਓ ਵੀ ਡੇਢ ਮਹੀਨਾ ਹੋ ਗਿਆ, ਡੇਢ ਮਹੀਨੇ ਦੇ ਵਿੱਚ ਹਲੇ ਤੱਕ ਇੰਨੀ ਕੁ ਪਾਲਕ ਹੋਈ ਆ, ਮਤਲਬ ਅੱਧੀ ਕੁ ਗਿੱਠ ਦੀ ਮਸਾਂ। ਪਤਾ ਨਹੀਂ ਕੀ ਰੀਜ਼ਨ ਆ, ਪਤਾ ਨਹੀਂ ਸਾਡੀ ਨਹੀਂ ਹੋਈ ਜਾਂ ਇਸ ਵਾਰੀ ਕੋਈ ਪ੍ਰੋਬਲਮ ਆ। ਇੱਕ ਵਾਰੀ ਇੱਦਾਂ ਵੀ ਹੋਇਆ ਸੀ ਨਾ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਦੀ ਗੱਲ ਆ, ਉਦੋਂ ਕਾਫੀ ਘਰਾਂ ਨੇ ਵੀ ਧਨੀਆ ਬੀਜਿਆ ਸੀ, ਬੀਜਿਆ ਸੀ, ਉਹ ਧਨੀਆ ਹੀ ਨਹੀਂ ਉੱਠਿਆ ਸੀ ਹਨਾ। ਕਦੇ ਕਦੇ ਹੁੰਦਾ ਨਾ ਵੀ ਕੋਈ ਚੀਜ਼ ਨਹੀਂ ਹੁੰਦੀ, ਪਤਾ ਨਹੀਂ ਕੀ ਗੱਲ ਹੈ। ਤੇ ਇੱਥੇ ਅਸੀਂ ਫਟਾਫਟ ਹੁਣ ਪਾਲਕ ਤੋੜ ਕੇ ਫਿਰ ਉਦੋਂ ਬਾਅਦ ਤੋੜ ਲਏ ਸੀ ਥੋੜ੍ਹੇ ਜਿਹੇ ਮੇਥੇ, ਨਾਲ ਹੀ ਤੋੜ ਲਿਆ ਸੀ ਬਾਥੂ।
ਤੇ ਇਹਦੇ ਨਾਲ ਇੱਕ ਇਹ ਵੀ ਹੈ ਜੀ, ਮੈਨੂੰ ਜਿਵੇਂ ਹੁਣ ਅਗਰ ਮੈਂ ਸਵੇਰੇ ਸਾਜਰੇ ਉੱਠ ਕੇ ਸਾਗ ਧਰੂੰਗੀ ਹਨਾ, ਤੇ ਥੋੜ੍ਹਾ ਜਿਹਾ ਆਪਣਾ ਕੰਮ ਵੀ ਕੰਟਰੋਲ ਦੇ ਵਿੱਚ ਰਹਿੰਦਾ ਤੇ ਪਰਮਾਤਮਾ ਦੇ ਚਰਨੀ ਲੱਗਣ ਦਾ ਵੀ ਟਾਈਮ ਮਿਲ ਜਾਂਦਾ ਹਨਾ। ਤੇ ਇਹਦੇ ਨਾਲ ਹੀ ਮੈਂ ਟਾਈਮ ਐਡਜਸਟ ਕਰਦੀ ਹਾਂ। ਮੈਨੂੰ ਕਈ ਵਾਰੀ ਇੱਦਾਂ ਦੇ ਕਮੈਂਟ ਆਉਂਦੇ ਆ, ਦੀਦੀ ਤੁਸੀਂ ਕਿਵੇਂ ਟਾਈਮ ਮੈਨੇਜ ਕਰਦੇ ਹੋ ਹਨਾ, ਵੀ ਤੁਸੀਂ ਸਾਜਰੇ ਉੱਠ ਕੇ ਵੀ ਕੰਮ ਵੀ ਕਰਦੇ ਹੋ, ਸਾਜਰੇ ਕਰ ਲੈਂਦੇ ਹੋ, ਤੁਸੀਂ ਪਾਠ ਵੀ ਕਰਦੇ ਹੋ, ਕਿਵੇਂ ਤੁਸੀਂ ਮੈਨੇਜ ਕਰਦੇ ਹੋ? ਮੈਨੂੰ ਕਾਫੀ ਵਾਰ ਇੱਦਾਂ ਦੇ ਕਮੈਂਟ ਆਏ ਨੇ। ਸੋ ਇਹੀ ਰੀਜ਼ਨ ਹੈ ਜੀ, ਜਦੋਂ ਵੀ ਮੈਨੂੰ ਟਾਈਮ ਮਿਲਦਾ ਫਰੀ ਤੇ ਜਿਹੜਾ ਵੀ ਮੈਨੂੰ ਐ ਹੁੰਦਾ ਵੀ ਆਹ ਕੰਮ ਮੈਨੂੰ ਨਿਬੇੜ ਲੈਣਾ ਚਾਹੀਦਾ, ਵੀ ਇਹਦੇ ਨਾਲ ਮੇਰਾ ਵੀ ਜਿਹੜਾ ਮੂਹਰੇ ਕੰਮ ਘੱਟ ਜੂਗਾ, ਜਿਵੇਂ ਲਸਣ ਵਗੈਰਾ ਛਿੱਲਣਾ ਹੋ ਗਿਆ ਹਨਾ, ਤੇ ਇਦਾਂ ਦੇ ਕੰਮ ਮੈਂ ਨਾਲ ਦੀ ਨਾਲ ਕਰਦੀ ਰਹਿੰਦੀ ਹਾਂ। ਜਿਵੇਂ ਹੁਣ ਸਾਗ ਦੀ ਤਿਆਰੀ ਵੀ ਅੱਜ ਆਥਣੇ ਕਰਕੇ ਧਰ ਦਿੰਦੀ ਹਾਂ, ਫਿਰ ਤੜਕੇ ਟਾਈਮ ਮੈਨੂੰ ਜ਼ਿਆਦਾ ਨਹੀਂ ਲੱਗਣਾ। ਤੇ ਇਦਾਂ ਹੀ ਵਿੱਚੋਂ ਫਿਰ ਪਾਠ ਕਰਨ ਨੂੰ ਵੀ ਟਾਈਮ ਨਿਕਲ ਆਉਂਦਾ। ਪਰ ਜਦੋਂ ਮੰਮੀ ਢਿੱਲੇ ਹੋਏ ਸੀ, ਉਹ ਤਾਂ ਤੁਸੀਂ ਐਂ ਸਮਝ ਲਓ ਵੀ ਪੰਦਰਾਂ ਵੀਹ ਦਿਨ ਮੈਂ ਬਿਲਕੁਲ ਪਾਠ ਨਹੀਂ ਸੀ ਕੀਤਾ। ਤੇ ਚਲੋ ਹੁਣ ਤਾਂ ਪਰਮਾਤਮਾ ਦੀ ਮਿਹਰ ਹੋਈ ਉਦੋਂ, ਕਿਉਂਕਿ ਮਨ ਜਿਹਾ ਹੀ ਇੰਨਾ ਟੁੱਟ ਗਿਆ ਸੀ ਹਨਾ, ਕਿ ਹੁੰਦਾ ਨਾ ਕਈ ਵਾਰੀ ਆਪਣਾ ਮਨ ਬਹੁਤ ਜ਼ਿਆਦਾ ਡੋਲ ਜਾਂਦਾ। ਸੋ ਹੁਣ ਤਾਂ ਪਰਮਾਤਮਾ ਦੀ ਚਲੋ ਮਿਹਰ ਆ, ਕਿਰਪਾ ਵਾਹਿਗੁਰੂ ਦੀ। ਤੇ ਇਸੇ ਤਰ੍ਹਾਂ ਹੀ ਜੀ ਮੈਂ ਟਾਈਮ ਨੂੰ ਮੈਨੇਜ ਕਰ ਲੈਂਦੀ ਆਂਗੀ, ਤੇ ਇਹਦੇ ਨਾਲ ਮੈਨੂੰ ਆਪਣੇ ਲਈ ਵੀ ਟਾਈਮ ਨਿਕਲ ਆਉਂਦਾ, ਪਾਠ ਲਈ ਵੀ ਟਾਈਮ ਨਿਕਲ ਆਉਂਦਾ, ਤੇ ਥੋੜ੍ਹੀ ਰੈਸਟ ਵੀ ਹੋ ਜਾਂਦੀ ਆ। ਤੇ ਜੇ ਆਪਾਂ ਸਾਰਾ ਕੰਮ ਹਨਾ ਟਾਈਮ ਤੇ ਕਰਨ ਬੈਠੀਏ ਤੇ ਫਿਰ ਆਪਾਂ ਨੂੰ ਆਪਦੇ ਲਈ ਟਾਈਮ ਨਹੀਂ ਬਚਦਾ ਤੇ ਨਾ ਹੀ ਪਾਠ ਕਰਨ ਨੂੰ ਟਾਈਮ ਬਚਦਾ। ਸੋ ਇਹਨਾਂ ਚੀਜ਼ਾਂ ਨੂੰ ਜੇ ਆਪਾਂ ਧਿਆਨ 'ਚ ਰੱਖ ਲਈਏ ਤਾਂ ਆਪਾਂ ਮਤਲਬ ਕਿ ਬੜੀ ਆਸਾਨੀ ਨਾਲ ਜਿਹੜਾ ਕੰਮ ਵੀ ਨਿਬੇੜ ਲੈਂਦੇ ਹਾਂ, ਵੱਧ ਤੋਂ ਵੱਧ ਕੰਮ ਵੀ ਨਿਬੜ ਜਾਂਦਾ। ਨਾਲੇ ਸਿਆਣਿਆਂ ਦੀ ਕਹਾਵਤ ਹੈ ਹਨਾ ਕਿ ਵੇਲੇ ਤੇ ਗੱਫੇ ਤੇ ਕਵੇਲੇ ਦੀਆਂ ਟੱਕਰਾਂ। ਜਦੋਂ ਕੋਈ ਵੀ ਕੰਮ ਆਪਾਂ ਵੇਲੇ ਤੇ ਕਰ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਘੱਟ ਵੀ ਲੱਗਦਾ, ਛੇਤੀ ਵੀ ਨਿਬੜ ਜਾਂਦਾ ਤੇ ਟੈਨਸ਼ਨ ਵੀ ਨਹੀਂ ਪੈਂਦੀ ਤੇ ਮਤਲਬ ਕਿ ਟਾਈਮ ਵੀ ਬਹੁਤ ਬਚ ਜਾਂਦਾ ਹਨਾ। ਤੇ ਤੁਸੀਂ ਵੀ ਇਹ ਟਰਾਈ ਜ਼ਰੂਰ ਕਰਕੇ ਦੇਖਿਓ ਵੀ ਜਿਹੜੇ ਕੰਮ ਆਪਾਂ ਪਹਿਲਾਂ ਕਰ ਸਕਦੇ ਹਾਂ ਉਹ ਤੁਸੀਂ ਨਾਲ ਦੀ ਨਾਲ ਅਗਰ ਨਿਬੇੜਦੇ ਜਾਓਗੇ ਹਨਾ। ਵੈਸੇ ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜਾ ਲਸਣ ਅਦਰਕ ਵਗੈਰਾ ਉਹ ਵੀ ਛਿੱਲ ਛੁੱਲ ਕੇ ਰੱਖ ਦਿੱਤਾ ਜਾਂਦਾ ਹਨਾ, ਜਾਂ ਹੋਰ ਵੀ ਕਈ ਚੀਜ਼ਾਂ ਮਤਲਬ ਕਿ ਨਾਲ ਦੀ ਨਾਲ ਕੰਮ ਨਿਬੇੜ ਕੇ ਰੱਖਦੇ ਆ। ਤੇ ਅੱਜ ਤੁਸੀਂ ਥੋੜ੍ਹਾ ਮਾਫ ਕਰਿਓ, ਅੱਜ ਮੇਰਾ ਗਲਾ ਵੀ ਨਾ ਥੋੜ੍ਹਾ ਜਿਹਾ ਖਰਾਬ ਹੈਗਾ, ਕਿਉਂਕਿ ਠੰਡ ਦਾ ਮੌਸਮ ਨਾ ਸ਼ੁਰੂ ਹੋ ਰਿਹਾ ਤੇ ਸਵੇਰੇ ਸਾਜਰੇ ਉੱਠਦੇ ਆ ਤੇ ਹਵਾ ਲੱਗ ਜਾਂਦੀ ਆ ਹਨਾ। ਸੋ ਉਹਦਾ ਕਰਕੇ ਥੋੜ੍ਹਾ ਜਿਹਾ ਗਲਾ ਮੈਨੂੰ ਲੱਗ ਰਿਹਾ ਵੀ ਅੱਜ ਖਰਾਬ ਆ। ਸੋ ਪਲੀਜ਼ ਜੇ ਤੁਹਾਨੂੰ ਹਨਾ ਡਿਸਟਰਬੈਂਸ ਹੋਈ ਤਾਂ ਐਡਜਸਟ ਕਰ ਲਿਓ। ਤੇ ਨਾਲ ਨਾਲ ਇੱਥੇ ਜੀ ਮੈਂ ਹੁਣ ਬਾਥੂ ਨਾ ਇੱਥੇ ਮੈਂ ਤੋੜ ਰਹੀ ਸੀ ਮੇਥੇ, ਹਾਂਜੀ ਮੇਥੇ ਤੋੜ ਰਹੀ ਸੀ, ਨਾਲ ਨਾਲ ਮੈਂ ਮੇਰੀ ਮਾਸੀ ਦੀ ਕੁੜੀ ਨਾਲ ਗੱਲ ਕਰ ਰਹੀ ਸੀ, ਕਿਉਂਕਿ ਮੈਨੂੰ ਨਾ ਪਤਾ ਨਹੀਂ ਚੱਲਿਆ ਉਹਨਾਂ ਦਾ ਫੋਨ ਆਇਆ ਸੀ। ਤੇ ਉਹਨਾਂ ਨੇ ਨਾ ਮੇਰਾ ਸੂਟ ਤਿਆਰ ਕਰਾਇਆ ਸੀਗਾ, ਉਹ ਭੇਜ ਰਹੇ ਸੀਗੇ ਤੇ ਕਿਸੇ ਦੇ ਹੱਥ ਤੇ ਉਹਦੇ ਵਾਸਤੇ ਫੋਨ ਕਰਿਆ ਸੀ ਉਹਨਾਂ ਨੇ ਵੀ ਉੱਥੇ ਜਾ ਕੇ ਤੁਸੀਂ ਫੜ ਲਿਆਇਓ।
ਤੇ ਸੂਟ ਉਹਨਾਂ ਨੇ ਪਿਛਲੀਆਂ ਸਰਦੀਆਂ 'ਚ ਤਿਆਰ ਕਰਵਾਇਆ ਸੀ ਤੇ ਭੇਜਿਆ ਇਸ ਵਾਰੀ ਆ, ਪਿਛਲੀ ਵਾਰ ਟਾਈਮ ਹੀ ਨਹੀਂ ਮਿਲਿਆ। ਮੈਂ ਆਖਿਆ ਚਲੋ ਵੀ ਅਗਲੀ ਵਾਰ ਮੰਗਾ ਲਾਂਗੇ, ਵੀ ਹੁਣ ਤਾਂ ਸਰਦੀਆਂ ਖਤਮ ਹੋ ਗਈਆਂ ਨਾ। ਤੇ ਮਲੇਰਕੋਟਲੇ ਨਾ ਆਪਣਾ ਇੱਕ ਬੂਟੇ ਵੇਚਣ ਵਾਲਾ, ਉਹ ਉਹਨਾਂ ਦੇ ਪਿੰਡਾਂ ਕੰਨੀ ਵੀ ਜਾਂਦਾ ਤੇ ਇੱਥੇ ਮਲੇਰਕੋਟਲੇ ਦਾ, ਤੇ ਫਿਰ ਉਹਦੇ ਹੱਥੋਂ ਸੂਟ ਭੇਜ ਦਿੰਦੇ ਆ। ਫਿਰ ਅਸੀਂ ਉਹਨਾਂ ਤੋਂ ਫੜ ਲਿਆਉਂਦੇ ਹੁੰਦੇ ਹਾਂ, ਉਹਨਾਂ ਨੇ ਕਢਾਈ ਕਰਵਾ ਕੇ ਭੇਜਿਆ ਗਾ। ਤੇ ਹੁਣ ਸਰਦੀਆਂ ਸ਼ੁਰੂ ਹੋ ਰਹੀਆਂ ਹਨਾ, ਪਸ਼ਮੀਨੇ ਦਾ ਸੂਟ ਆ ਉਹ, ਤੇ ਬਾਕੀ ਆਪਣੇ ਪਿੰਡ 'ਚ ਵਿਆਹ ਵੀ ਆ ਰਿਹਾ, ਤੇ ਮੈਨੂੰ ਲੱਗਿਆ ਵੀ ਜੇ ਜਾਣਾ ਪਿਆ ਤੇ ਵੀ ਮੈਂ ਉਹੀ ਸੂਟ ਪਾ ਜੂੰ, ਕਢਾਈ ਬਹੁਤ ਸੋਹਣੀ ਹੋਈ ਵੀ ਉਹ ਤੇ। ਕਿਉਂਕਿ ਆਏ ਆ ਹਨਾ, ਤੁਹਾਨੂੰ ਪਤਾ ਹੀ ਆ ਖਰਚੇ ਬਹੁਤ ਹੋ ਰਹੇ ਆ। ਮੈਂ ਕਿਹਾ ਕਿਉਂ ਇੱਕ ਅਲੱਗ ਤੋਂ ਸੂਟ ਲੈ ਕੇ, ਕਿਉਂਕਿ ਵਿਆਹ ਦੇ ਵਿੱਚ ਜਿਹੜਾ ਸੂਟ ਪਾਉਂਦੇ ਆ ਉਦੋਂ ਬਾਅਦ ਵੈਸੇ ਵੀ ਨਾ ਆਪਾਂ ਨੂੰ ਕੰਮ ਆਉਂਦਾ ਹਨਾ, ਪਿਆ ਹੀ ਰਹਿੰਦਾ ਹੈਗਾ। ਸੋ ਮੈਂ ਕਿਹਾ ਕਿਉਂ ਪੈਸੇ ਵੇਸਟ ਕਰਨੇ ਆ, ਵੀ ਚਲੋ ਤਿਆਰ ਕਰਾਇਆ ਹੋਇਆ ਸੂਟ ਹੈਗਾ, ਵੀ ਮੈਂ ਉਹੀ ਸਟਿਚ ਕਰਵਾ ਕੇ ਉਹੀ ਪਾ ਲਾਂਗੀ। ਪਰ ਦੇਖੋ ਹੁਣ ਹਨਾ ਸਟਿਚ ਹੋ ਪਾਊਗਾ ਕਿ ਨਹੀਂ, ਕਿਉਂਕਿ ਮੈਨੂੰ ਸਤਾਈ ਅਠਾਈ ਨੂੰ ਚਾਹੀਦਾ ਤੇ ਤਰੀਕ ਅੱਜ ਪੱਚੀ ਹੋ ਗਈ ਆ। ਬਾਕੀ ਦੇਖਦੇ ਆ ਟੇਲਰ ਨਾਲ ਗੱਲ ਕਰਕੇ, ਅਗਰ ਹੋ ਸਕਿਆ ਹਨਾ ਤਾਂ ਵੀ ਫਿਰ ਸਟਿਚ ਕਰਵਾ ਲਾਂਗੇ, ਨਹੀਂ ਫਿਰ ਦੇਖਾਂਗੇ।
ਲਓ ਜੀ, ਮੈਂ ਬਾਥੂ ਵੀ ਤੋੜ ਲਈ ਤੇ ਪਾਲਕ ਵੀ ਤੋੜ ਲਈ ਆਪਾਂ ਤੇ ਮੇਥੇ ਵੀ ਤੋੜ ਲਿਆਂਦੇ। ਤੇ ਹੁਣ ਮੈਂ ਜਿਹੜੀ ਬਾਕੀ ਦੀ ਤਿਆਰੀ ਆ ਉਹ ਵੀ ਕਰਕੇ ਰੱਖ ਦੂੰ, ਧੋ ਕੇ ਰੱਖਾਂਗੇ ਆਪਾਂ, ਕੱਟਾਂਗੇ ਸਵੇਰੇ ਉੱਠ ਕੇ ਤੇ ਬਾਕੀ ਦੇ ਕੰਮ ਧੰਦੇ ਜਿਹੜੇ ਉਹ ਨਿਬੇੜ ਦਾਂਗੇ। ਤੇ ਹੁਣ ਮੈਂ ਲੱਗਦੀ ਆ ਮੰਮੀ ਵਾਸਤੇ ਕਿਨੂਆ ਬਣਾਉਣ, ਫੇਰ ਆਪਾਂ ਬਣਾਵਾਂਗੇ ਚੌਲ।
ਦੇਖਾਂ ਮੈਂ ਬਾਕੀ
ਇਹ ਸ਼ਿਮਲਾ ਮਿਰਚ ਕਾਫੀ ਪੁਰਾਣੀ ਹੈ ਨਾ ਪਾਈ।
ਉਹ ਹੀ ਦੇਖ ਰਹੀ ਹਾਂ ਇਹਨੂੰ। ਹਾਂ, ਚਲੋ ਤੁਸੀਂ ਉਹ ਨਾ ਕਰਿਓ, ਇਹਨੂੰ ਸੁੱਟਿਓ ਨਾ, ਇਹਨੂੰ ਕੱਲ੍ਹ ਨੂੰ ਲਾਉਂਦੇ ਆ ਹਿੱਲੇ।
ਹੂੰ ਗਾਜਰ ਪਾਤੀ ਬਸ ਉਹਦੇ ਵਿੱਚ।
ਗਾਜਰ ਪਾ ਦਾਂ, ਅਦਰਕ ਕੁੱਟ ਕੇ ਪਾਵਾਂਗੇ, ਵਧੀਆ ਫਿਰ ਟੇਸਟ ਆਊ। ਲਸਣ ਪਾਵਾਂਗੇ ਕੁੱਟ ਕੇ, ਅ- ਅਦਰਕ ਤੇ ਲਸਣ ਕੁੱਟ ਕੇ ਪਾਵਾਂਗੇ, ਫਿਰ ਟੇਸਟ ਦੇਖਿਓ ਨੂੰ ਤੇਲ ਦੇ ਵਿੱਚ ਭੁੰਨਾਂਗੇ ਨਾ ਟੇਸਟ।
ਮੈਂ ਧਨੀਆ ਲਿਆ ਥੋੜਾ ਜਿਹਾ, ਮੈਂ ਕੱਟ ਕੇ ਧਨੀਆ। ਇਹਨੇ ਨਹੀਂ ਖਾਣਾ ਅਦਰਕ ਵਾਲਾ, ਅਰਮਾਨ ਨੇ ਨਹੀਂ ਖਾਣੇ ਨਾ।
ਹੈ ਲਸਣ ਖਾ ਲੂਗਾ? ਲਸਣ ਵੀ ਨਹੀਂ ਖਾਂਦਾ?
ਦੋਨੋਂ ਚੀਜ਼ਾਂ ਨਾ ਪਾਈ, ਚੌਲਾਂ 'ਚ ਨਾ ਪਾਈ, ਫਿਰ ਤਾਂ ਜਮੇ ਨਹੀਂ ਖਾਣੇ ਨੇ।
ਓਏ ਰੱਬਾ, ਇਹਦੇ ਬੜਾ ਹੀ ਔਖਾ।
ਇਹ ਤਾਂ ਪਰੌਂਠੇ ਖਾਣ ਦਿੰਦਾ ਆਲੂ ਦੇ, ਜੇ ਇਹਨੂੰ ਪਤਾ ਚੱਲ ਜੇ ਇੱਧਰ ਆਹ ਫੋਨ ਹਿੱਲੂ ਡਿੱਗ ਪਊ, ਤੂੰ ਇੱਧਰ ਆ ਜਾ।
ਨਾ, ਇਹਨੂੰ ਨਹੀਂ ਛੇੜ ਰਹੀ ਮੈਂ। ਇਹ ਦੱਸੋ ਗਾਜਰ ਬਰੀਕ ਬਰੀਕ ਕੱਟ ਕੇ ਪਾਓ।
ਚਲੋ ਬਾਥੂ ਧੋਦਾ ਮੈਂ, ਪਾਲਕ ਰਹਿੰਦੀ ਆ ਧੋਣ ਵਾਲੀ, ਮੇਥੇ ਧੋ ਲਏ। ਮੈਂ ਕਿਹਾ ਇਹ ਤਾਂ ਚੱਲ ਇੱਥੋਂ ਧੋ ਲੈਣੀ ਆ, ਸਾਗ ਬਾਹਰ ਧੋਉਂਗੀ।
ਮੇਰੀ ਫਰੈਂਡ ਦੇ ਫੋਨ।
ਆ ਬਣ ਰਿਹਾ ਜੀ ਮੰਮੀ ਦਾ ਕਿਨੂਆ। ਵਿੱਚ ਹੀ ਆਪਾਂ ਸ਼ਲਗਮ ਪਾਤੇ, ਥੋੜੇ ਜਿਹੇ ਪਿਆਜ਼ ਪਾਤੇ, ਥੋੜੀ ਜਿਹੀ ਹਲਦੀ ਪਾਤੀ, ਥੋੜਾ ਨੂਣ ਪਾਤਾ, ਕਿਨੂਆ ਪਾਤਾ ਤੇ ਹੁਣ ਇਹਨੇ ਹੌਲੀ ਹੌਲੀ ਪੱਕ ਜਾਣਾ। ਪਾਣੀ ਬਿਲਕੁਲ ਮੱਚ ਜੂਗਾ, ਬਸ ਥੋੜਾ ਜਿਹਾ ਪਾਣੀ ਰੱਖਾਂਗੇ ਆਪਾਂ ਵਿੱਚ ਇਹਦੇ। ਇੱਧਰ ਮੰਮੀ ਸੁਣ ਰਹੇ ਆ ਜੀ ਪਾਠ। ਕਿਵੇਂ ਹੋ? ਠੀਕ ਹੈ। ਪਾਠ ਪਾਠ ਸੁਣਨਾ gurbani, ਹਨਾ? ਚਲ ਠੀਕ ਆ, ਮੈਂ ਕੰਮ ਕਰਕੇ ਆਨੀ ਆ ਫਿਰ, ਚੰਗਾ। ਲਓ ਜੀ, ਅਦਰਕ ਵੀ ਜਿਹੜਾ ਗਾ ਛਿੱਲ ਕੇ ਕੂੰਡੇ ਦੇ ਵਿੱਚ ਕੁੱਟ ਕੇ ਕੌਲੀ 'ਚ ਕੱਢਤਾ ਮੈਂ। ਪਹਿਲਾਂ ਮੈਂ ਕਟਰ ਦੇ ਵਿੱਚ ਕਰਦੀ ਹੁੰਦੀ ਸੀ, ਕਟਰ ਮੇਰਾ ਖਰਾਬ ਹੋ ਗਿਆ, ਇਸ ਕਰਕੇ ਫਿਰ ਜਿਹੜਾ ਕੂੰਡੇ ਦੇ ਵਿੱਚ ਆਪਾਂ ਕੁੱਟ ਲਿਆ ਤੇ ਜ਼ਿਆਦਾ ਬਰੀਕ ਨਹੀਂ ਕੀਤਾ ਤੇ ਥੋੜਾ ਮੋਟਾ ਰੱਖ ਲਿਆ। ਬਾਕੀ ਸਾਗ ਬਣਦੇ ਬਣਦੇ ਬਿਲਕੁਲ ਵਿੱਚ ਘੁਲ ਜੂਗਾ। ਤੇ ਆਹ ਧਨੀਆ ਪਿਆ ਗਾ, ਇਹ ਚੌਲਾਂ ਦੇ ਵਿੱਚ ਪਾਉਣਾ ਤੇ ਲਸਣ ਆਪਾਂ ਸਾਬਤ ਹੀ ਪਾਵਾਂਗੇ, ਉਹ ਛਿੱਲ ਕੇ ਰੱਖੀ ਹੋਈ ਆਪਣੀ।
ਹੁਣ ਆਥਣ ਦੇ ਛੇ ਵੱਜਣ ਵਾਲੇ ਨੇ ਤੇ ਮੇਰੇ ਜਿਹੜੇ ਕੰਮ ਧੰਦੇ ਨੇ, ਜਿਹੜੇ ਮੇਨ ਮੇਨ ਮੋਟੇ ਮੋਟੇ ਕੰਮ ਧੰਦੇ ਆ, ਉਹ ਮੇਰੇ ਹੋ ਗਏ ਨੇ। ਤੇ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਬਾਕੀ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।